ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ bhai mardana ਦੇ ਨਾਲ ਯਾਤਰਾ ਕਰਦੇ ਹੋਏ ਕੀਰਤਪੁਰ ਪਹੁੰਚੇ। ਉੱਥੇ ਦਾ ਸ਼ਾਂਤ ਅਤੇ ਮਨਮੋਹਕ ਮਾਹੌਲ ਵੇਖ ਕੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆ, ਦੇਖ ਇਹ ਕਿੰਨੀ ਸੋਹਣੀ ਧਰਤੀ ਹੈ। ਇੱਥੇ ਬੈਠ ਕੇ ਕੁਝ ਦੇਰ ਨਿਰੰਕਾਰ ਦੀ ਬਾਣੀ ਗਾ ਲਈਏ। ਮਰਦਾਨਾ ਵੀ ਪ੍ਰਸੰਨ ਹੋਇਆ ਅਤੇ ਕਹਿਣ ਲੱਗਾ, ਹਾਂ ਗੁਰੂ ਜੀ, ਸੱਚਮੁੱਚ ਇਹ ਥਾਂ ਬਹੁਤ ਹੀ ਪਵਿੱਤਰ ਅਤੇ ਸੁੰਦਰ ਜਗ੍ਹਾ ਹੈ। ਗੁਰੂ ਜੀ ਕੋਲ ਹੀ ਇੱਕ ਉੱਚੇ ਟਿੱਲੇ ਤੇ ਬਿਰਾਜਮਾਨ ਹੋ ਗਏ ਅਤੇ ਕਹਿਣ ਲੱਗੇ, ਮਰਦਾਨਿਆ, ਰਬਾਬ ਵਜਾ, ਮੇਰੇ ਮਨ ਵਿੱਚ ਪ੍ਰਭੂ ਦੀ ਬਾਣੀ ਉਤਰ ਰਹੀ ਹੈ। ਮਰਦਾਨਾ ਨੇ ਰਬਾਬ ਛੇੜਨਾ ਸ਼ੁਰੂ ਕੀਤਾ। ਸੰਜੋਗ ਨਾਲ ਉਹ ਟਿੱਲਾ ਫਕੀਰ budhan shah ਦਾ ਸਥਾਨ ਸੀ। ਜਦ budhan shah ਨੇ ਰਕਾਬ ਦੀ ਮਧੁਰ ਧੁਨ ਸੁਣੀ ਤਾਂ ਉਹ ਤੁਰੰਤ ਹੇਠਾਂ ਤੋਂ ਉੱਪਰ ਦੌੜ ਆਇਆ। ਉਸਨੇ ਵੇਖਿਆ ਕਿ ਉਸਦੇ ਟਿੱਲੇ ਤੇ ਦੋ ਯਾਤਰੀ ਬੈਠੇ ਹਨ। ਉਸਨੇ ਪੁੱਛਿਆ, ਤੁਸੀਂ ਕੌਣ ਲੋਕ ਹੋ? bhai mardana ਨੇ ਰਬਾਬ ਰੋਕ ਕੇ ਨਿਮਰਤਾ ਨਾਲ ਕਿਹਾ, ਇਹ ਮੇਰੇ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਜੋ ਸਭ ਦਾ ਭਲਾ ਕਰਨ ਨਿਕਲੇ ਹਨ। ਮੈਂ ਉਹਨਾਂ ਦਾ ਸੇਵਕ ਮਰਦਾਨਾ ਹਾਂ ਅਤੇ ਰਬਾਬ ਵਜਾਉਂਦਾ ਹਾਂ। budhan shah ਕਹਿੰਦਾ ਹੈ, ਇਹ ਮੇਰੀ ਥਾਂ ਹੈ, ਤੁਸੀਂ ਇੱਥੇ ਕਿਉਂ ਆਏ ਹੋ? ਬਿਨਾਂ ਇਜਾਜ਼ਤ ਰਬਾਬ ਕਿਉਂ ਵਜਾ ਰਹੇ ਹੋ? ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਕਹਿਣ ਲੱਗੇ ਕਿ ਵਾਹਿਗੁਰੂ ਦਾ ਨਾਮ ਲੈਣ ਲਈ ਵੀ ਕਿਸੇ ਦੀ ਇਜਾਜ਼ਤ ਚਾਹੀਦੀ ਹੈ? ਇਸ ਤੇ budhan shah ਨੇ ਕਿਹਾ, ਇਹ ਮੇਰਾ ਡੇਰਾ ਹੈ, ਲੋਕ ਇੱਥੇ ਮੇਰੀ ਪੂਜਾ ਕਰਦੇ ਹਨ। ਜੇ ਤੁਸੀਂ ਇੱਥੇ ਟਿਕ ਗਏ ਤਾਂ ਲੋਕ ਮੇਰੀ ਗੱਲ ਮੰਨਣਾ ਛੱਡ ਦੇਣਗੇ। ਗੁਰੂ ਜੀ ਨੇ ਸ਼ਾਂਤੀ ਨਾਲ ਕਿਹਾ, ਓ ਫਕੀਰ, ਅਸੀਂ ਸਿਰਫ ਕੁਝ ਸਮੇਂ ਲਈ ਇੱਥੇ ਵਿਸ਼ਰਾਮ ਕਰਾਂਗੇ, ਫਿਰ ਅੱਗੇ ਵਧਾਂਗੇ। ਤੁਹਾਡੇ ਟਿੱਲੇ ਤੇ ਸਾਡਾ ਕੋਈ ਦਾਅਵਾ ਨਹੀਂ ਹੈ। ਪਰ budhan shah ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਅਤੇ ਗੁੱਸੇ ਵਿੱਚ ਕਹਿੰਦਾ ਹੈ, ਨਹੀਂ, ਤੁਸੀਂ ਇੱਥੇ ਤੋਂ ਫੌਰਨ ਚਲੇ ਜਾਓ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਮਰਦਾਨਾ ਨੇ ਗੁਰੂ ਜੀ ਤੋਂ ਪੁੱਛਿਆ, ਗੁਰੂ ਜੀ, ਹੁਣ ਕੀ ਕਰੀਏ? ਗੁਰੂ ਜੀ ਕਹਿੰਦੇ ਹਨ, ਡਰਨ ਦੀ ਕੋਈ ਗੱਲ ਨਹੀਂ, ਰਬਾਬ ਵਜਾਓ। ਮਰਦਾਨਾ ਨੇ ਫਿਰ ਰਬਾਬ ਵਜਾਉਣਾ ਸ਼ੁਰੂ ਕੀਤਾ। budhan shah ਕ੍ਰੋਧ ਵਿੱਚ ਕਹਿੰਦਾ ਹੈ ਕਿ ਤੁਹਾਨੂੰ ਮੇਰੀ ਗੱਲ ਸਮਝ ਨਹੀਂ ਆ ਰਹੀ? ਇੱਥੇ ਤੋਂ ਚਲੇ ਜਾਓ, ਨਹੀਂ ਤਾਂ ਬੁਰਾ ਹੋਵੇਗਾ। ਗੁਰੂ ਜੀ ਨੇ ਸ਼ਾਂਤ ਸਬਰ ਵਿੱਚ ਕਿਹਾ, ਸਾਨੂੰ ਸਿਰਫ ਦੋ ਘੜੀ ਦਾ ਆਰਾਮ ਚਾਹੀਦਾ ਹੈ, ਉਸ ਤੋਂ ਬਾਅਦ ਅਸੀਂ ਚਲੇ ਜਾਵਾਂਗੇ। ਪਰ ਫਕੀਰ ਨੇ ਫਿਰ ਧਮਕੀ ਦਿੱਤੀ, ਮੇਰਾ ਸ਼ੇਰ ਬੱਕਰੀਆਂ ਚਰਾਉਣ ਗਿਆ ਹੈ, ਜੇ ਉਸਨੇ ਤੁਹਾਨੂੰ ਇੱਥੇ ਦੇਖ ਲਿਆ ਤਾਂ ਤੁਹਾਨੂੰ ਮਾਰ ਦੇਵੇਗਾ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕਰ ਕਿਹਾ, ਫਕੀਰ, ਜੇ ਤੁਸੀਂ ਸਾਨੂੰ ਪਿਆਰ ਨਾਲ ਦੋ ਵਾਰੀ ਕਹਿੰਦਾ ਤਾਂ ਅਸੀਂ ਆਪ ਹੀ ਚਲੇ ਜਾਂਦੇ, ਪਰ ਹੁਣ ਜਦ ਤੁਸੀਂ ਸਾਨੂੰ ਧਮਕੀ ਦੇ ਰਹੇ ਹੋ ਤਾਂ ਅਸੀਂ ਇੱਥੇ ਹੀ ਰਹਾਂਗੇ, ਤੁਹਾਡੇ ਸ਼ੇਰ ਨੂੰ ਦੇਖ ਕੇ ਹੀ ਜਾਵਾਂਗੇ। budhan shah ਕਹਿੰਦਾ ਹੈ, ਬਾਬਾ, ਮੈਂ ਝੂਠ ਨਹੀਂ ਬੋਲ ਰਿਹਾ, ਮੇਰਾ ਸੇਵਕ ਸੱਚਮੁੱਚ ਵਾਪਸ ਆਉਣ ਵਾਲਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਕੋਈ ਗੱਲ ਨਹੀਂ, ਆਉਣ ਦਿਓ। ਇਤਨਾ ਕਹਿ ਕੇ ਫਕੀਰ budhan shah ਉੱਥੋਂ ਤੋਂ ਚਲਾ ਗਿਆ। ਉਸਦੇ ਜਾਂਦੇ ਹੀ bhai mardana ਨੇ ਦੋਵੇਂ ਹੱਥ ਜੋੜ ਕੇ ਕਿਹਾ, ਗੁਰੂ ਜੀ, ਅਸੀਂ ਤਾਂ ਰਬਾਬ ਹੀ ਵਜਾ ਰਹੇ ਹਾਂ, ਜੇ ਥੋੜ੍ਹਾ ਅੱਗੇ ਚੱਲ ਕੇ ਵਜਾ ਲਈਏ ਤਾਂ ਕੀ ਹਰਜ ਹੈ? ਇਹ ਥਾਂ ਤਾਂ ਸਾਨੂੰ ਪਤਾ ਵੀ ਨਹੀਂ, ਜੇ ਸੱਚਮੁੱਚ ਉਹ ਸ਼ੇਰ ਆ ਗਿਆ ਤਾਂ ਕਿਸੇ ਨੂੰ ਸਾਡਾ ਪਤਾ ਵੀ ਨਹੀਂ ਲੱਗੇਗਾ। ਗੁਰੂ ਜੀ ਸ਼ਾਂਤ ਸਬਰ ਵਿੱਚ ਕਹਿਣ ਲੱਗੇ, ਭਾਈ ਮਰਦਾਨਿਆ, ਤੂੰ ਡਰ ਮਤ, ਚਿੰਤਾ ਛੱਡ ਦੇ। ਮਰਦਾਨਾ ਝਿਜਕਦੇ ਹੋਏ ਕਹਿਣ ਲੱਗਾ, ਮਹਾਰਾਜ, ਉਸਨੇ ਕਿਹਾ ਕਿ ਸ਼ੇਰ ਬੱਕਰੀਆਂ ਚਰਾਉਣ ਗਿਆ ਹੈ, ਕੀ ਐਸਾ ਕਦੇ ਹੋ ਸਕਦਾ ਹੈ? ਸ਼ੇਰ ਤਾਂ ਬੱਕਰੀਆਂ ਨੂੰ ਖਾ ਜਾਂਦਾ ਹੈ, ਚਰਾਉਂਦਾ ਨਹੀਂ। ਕਿਤੇ ਉਹ ਸਾਨੂੰ ਡਰਾਉਣ ਲਈ ਤਾਂ ਇਹ ਸਭ ਨਹੀਂ ਕਹਿ ਗਿਆ? ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਕਹਿਣ ਲੱਗੇ, ਮਰਦਾਨਿਆ, ਉਹ ਕੋਈ ਸਧਾਰਨ ਫਕੀਰ ਨਹੀਂ ਹੈ। budhan shah ਸਿੱਧੀਆਂ ਦਾ ਮਾਲਕ ਹੈ। ਅਤੇ ਹਾਂ, ਇਹ ਗੱਲ ਵੀ ਸੱਚ ਹੈ ਕਿ ਸ਼ੇਰ ਆਮ ਤੌਰ 'ਤੇ ਬੱਕਰੀਆਂ ਨਹੀਂ ਚਰਾਉਂਦਾ, ਪਰ ਉਸ ਦਾ ਸ਼ੇਰ ਸੱਚਮੁੱਚ ਬੱਕਰੀਆਂ ਦੀ ਰਖਵਾਲੀ ਕਰਦਾ ਹੈ। ਮਰਦਾਨਾ ਇਹ ਸੁਣ ਕੇ ਹੈਰਾਨ ਰਹਿ ਗਿਆ, ਗੁਰੂ ਜੀ, ਕੀ ਸੱਚਮੁੱਚ? ਗੁਰੂ ਜੀ ਕਹਿਣ ਲੱਗੇ, ਹਾਂ ਮਰਦਾਨਿਆ, ਪੂਰਾ ਸੰਸਾਰ ਵਿੱਚ ਐਸਾ ਸਿਰਫ ਇੱਕ ਹੀ ਫਕੀਰ ਹੈ budhan shah, ਜਿਸ ਦਾ ਸ਼ੇਰ ਬੱਕਰੀਆਂ ਚਰਾਉਂਦਾ ਹੈ। ਇਹ ਸੁਣ ਕੇ ਮਰਦਾਨਾ ਥੋੜ੍ਹਾ ਘਬਰਾਇਆ ਅਤੇ ਕਹਿਣ ਲੱਗਾ, ਗੁਰੂ ਜੀ, ਜੇ ਉਹ ਸੱਚਮੁੱਚ ਆ ਗਿਆ ਤਾਂ ਕਿਤੇ ਸਾਨੂੰ ਨੁਕਸਾਨ ਨਾ ਪਹੁੰਚਾ ਦੇਵੇ। ਗੁਰੂ ਜੀ ਕਹਿਣ ਲੱਗੇ, ਡਰ ਨਾ ਮਰਦਾਨਿਆ, ਰਬਾਬ ਵਜਾਉਣੀ ਸ਼ੁਰੂ ਕਰ, ਜੋ ਹੋਵੇਗਾ ਉਹ ਪਰਮਾਤਮਾ ਦੀ ਮਰਜ਼ੀ ਨਾਲ ਹੋਵੇਗਾ। ਮਰਦਾਨੇ ਨੇ ਆਗਿਆ ਮੰਨੀ ਅਤੇ ਰਬਾਬ ਦੀ ਤਾਨ ਛੇੜ ਦਿੱਤੀ। ਥੋੜ੍ਹੀ ਦੇਰ ਬਾਅਦ ਉਸਨੇ ਦੇਖਿਆ ਸਾਹਮਣੇ ਤੋਂ ਬੱਕਰੀਆਂ ਦਾ ਝੁੰਡ ਆ ਰਿਹਾ ਹੈ। ਉਹ ਕਹਿੰਦਾ, ਗੁਰੂ ਜੀ ਦੇਖੋ, ਫਕੀਰ ਦੀ ਗੱਲ ਤਾਂ ਸੱਚ ਹੋ ਗਈ, ਬੱਕਰੀਆਂ ਤਾਂ ਆ ਰਹੀਆਂ ਹਨ, ਹੁਣ ਸ਼ੇਰ ਵੀ ਨੇੜੇ ਹੀ ਹੋਵੇਗਾ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਉਸ ਨੂੰ ਨੇੜੇ ਤਾਂ ਆਉਣ ਦਿਓ, ਫਿਰ ਦੇਖੋ ਕਰਤਾਰ ਦਾ ਰੰਗ। ਇੰਨੇ ਨੂੰ ਵਿੱਚ ਇੱਕ ਸ਼ੇਰ ਸਾਹਮਣੇ ਆ ਗਿਆ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਸਨੇ ਦਹਾੜ ਨਹੀਂ ਮਾਰੀ, ਸਗੋਂ ਹੌਲੀ-ਹੌਲੀ ਅੱਗੇ ਵਧਿਆ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸਿਰ ਝੁਕਾ ਦਿੱਤਾ। ਐਦਾਂ ਲੱਗ ਰਿਹਾ ਸੀ ਜਿਵੇਂ ਉਹ ਵੀ ਗੁਰੂ ਜੀ ਨੂੰ ਪ੍ਰਣਾਮ ਕਰ ਰਿਹਾ ਹੋਵੇ। ਫਿਰ ਸ਼ੇਰ ਸ਼ਾਂਤ ਹੋ ਕੇ ਉਹਨਾਂ ਦੇ ਚਰਨਾਂ ਕੋਲ ਬੈਠ ਗਿਆ। ਇਹ ਸਭ ਦੇਖ ਕੇ ਫਕੀਰ budhan shah ਸੁੰਨ ਹੋ ਗਿਆ ਤੇ ਕਹਿੰਦਾ ਹੈ, ਇਹ ਸ਼ੇਰ ਤਾਂ ਕਦੇ ਮੇਰੇ ਅੱਗੇ ਝੁਕਦਾ ਨਹੀਂ ਸੀ। ਇਹ ਸਾਧੂ ਜ਼ਰੂਰ ਕੋਈ ਪਰਮਾਤਮਾ ਦਾ ਅੰਸ਼ ਹੈ, ਜਿਸ ਦੇ ਅੱਗੇ ਜੰਗਲ ਦਾ ਰਾਜਾ ਵੀ ਨਤਮਸਤਕ ਹੋ ਗਿਆ। ਫਕੀਰ ਉਸੇ ਵੇਲੇ ਦੁੱਧ ਲੈ ਕੇ ਗੁਰੂ ਨਾਨਕ ਦੇਵ ਜੀ ਕੋਲ ਆਇਆ। ਨਤਮਸਤਕ ਹੋ ਕੇ ਕਹਿੰਦਾ ਹੈ, ਗੁਰੂ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਕਿਰਪਾ ਕਰਕੇ ਮੇਰੀ ਭੁੱਲ ਮਾਫ਼ ਕਰ ਦਿਓ ਅਤੇ ਇਹ ਦੁੱਧ ਕਬੂਲ ਕਰੋ। ਤੁਸੀਂ ਵੀ ਪੀ ਲਓ ਅਤੇ ਆਪਣੇ ਸਾਥੀ ਨੂੰ ਵੀ ਦੇ ਦਿਓ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, budhan shah, ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਪਰ ਤੂੰ ਪਹਿਲਾਂ ਦਿੱਤਾ ਕਿਉਂ ਨਹੀਂ? ਜੇ ਤੂੰ ਸਾਡੇ ਕੋਲ ਆਉਂਦਾ ਹੀ ਇਹ ਦੁੱਧ ਪਿਆਉਂਦਾ ਤਾਂ ਅਸੀਂ ਜ਼ਰੂਰ ਪੀ ਲੈਂਦੇ, ਪਰ ਹੁਣ ਨਹੀਂ, ਇਹ ਦੁੱਧ ਅਸੀਂ ਹੁਣ ਨਹੀਂ ਪੀਣਾ। ਹਾਂ, ਸਮਾਂ ਆਉਣ 'ਤੇ ਜ਼ਰੂਰ ਪੀ ਲਵਾਂਗੇ। ਫਕੀਰ budhan shah ਨੇ ਨਿਮਰਤਾ ਨਾਲ ਪੁੱਛਿਆ, ਗੁਰੂ ਜੀ, ਫਿਰ ਤੁਸੀਂ ਇਹ ਦੁੱਧ ਕਦੋਂ ਪੀਓਗੇ? ਗੁਰੂ ਨਾਨਕ ਦੇਵ ਜੀ ਨੇ ਸ਼ਾਂਤ ਸਬਰ ਵਿੱਚ ਉੱਤਰ ਦਿੱਤਾ, ਤੇਰਾ ਇਹ ਦੁੱਧ ਮੈਂ ਜ਼ਰੂਰ ਪੀਊਂਗਾ, ਪਰ ਤਦ ਜਦ ਮੈਂ ਆਪਣੇ ਛੇਵੇਂ ਰੂਪ ਵਿੱਚ ਇਸ ਧਰਤੀ 'ਤੇ ਆਵਾਂਗਾ। budhan shah ਨੇ ਜਗਿਆਸੂ ਹੋ ਕੇ ਪੁੱਛਿਆ, ਗੁਰੂ ਜੀ, ਇਹ ਕਿਹੜਾ ਜਾਮਾ ਹੋਵੇਗਾ ਅਤੇ ਹੁਣ ਤੁਸੀਂ ਕਿਹੜੇ ਜਾਮੇ ਵਿੱਚ ਹੋ? ਗੁਰੂ ਜੀ ਕਹਿਣ ਲੱਗੇ, ਇਹ ਮੇਰਾ ਪਹਿਲਾ ਜਾਮਾ ਹੈ। ਫਕੀਰ ਨੇ ਚਿੰਤਾ ਨਾਲ ਕਿਹਾ, ਗੁਰੂ ਜੀ, ਛੇਵੇਂ ਜਾਮੇ ਤੱਕ ਪਹੁੰਚਣ ਵਿੱਚ ਤਾਂ ਬਹੁਤ ਸਮਾਂ ਲੱਗੇਗਾ। ਕੌਣ ਜਾਣੇ ਤਦ ਤੱਕ ਮੈਂ ਇਸ ਸੰਸਾਰ ਵਿੱਚ ਰਹਾਂਗਾ ਜਾਂ ਨਹੀਂ। ਇਨਸਾਨ ਦੀ ਤਾਂ ਇੱਕ ਸਾਹ ਦਾ ਵੀ ਭਰੋਸਾ ਨਹੀਂ। ਤਦ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, budhan shah, ਸੁਣ ਲੈ, ਅੱਜ ਮੈਂ ਤੇਰੇ ਨਾਲ ਇੱਕ ਵਚਨ ਕਰਦਾ ਹਾਂ। ਜਦ ਤੱਕ ਮੈਂ ਛੇਵੇਂ ਜਾਮੇ ਵਿੱਚ ਆ ਕੇ ਤੇਰੇ ਕੋਲੇ ਦੁੱਧ ਨਹੀਂ ਪੀਂਦਾ, ਤਦ ਤੱਕ ਮੌਤ ਤੇਰੇ ਕੋਲ ਨਹੀਂ ਫਟਕੇਗੀ। ਤੇਰੀ ਉਮਰ ਉਸ ਸਮੇਂ ਤੱਕ ਰੁਕ ਜਾਵੇਗੀ। ਦੋਸਤੋ, ਜਦ ਗੁਰੂ ਨਾਨਕ ਦੇਵ ਜੀ ਕਿਰਪਾ ਕਰਦੇ ਹਨ ਤਾਂ ਉਹਨਾਂ ਦਾ ਹਰ ਬਚਨ ਪੱਥਰ ਦੀ ਲਕੀਰ ਬਣ ਜਾਂਦਾ ਹੈ। ਫਕੀਰ ਨੇ ਨਿਮਰ ਹੋ ਕੇ ਪੁੱਛਿਆ, "ਗੁਰੂ ਜੀ, ਤਾਂ ਇਸ ਦੁੱਧ ਦਾ ਕੀ ਕਰਾਂ? ਇਹ ਤਾਂ ਤਦ ਤੱਕ ਖਰਾਬ ਹੋ ਜਾਵੇਗਾ।" ਗੁਰੂ ਨਾਨਕ ਦੇਵ ਜੀ ਨੇ ਕਿਹਾ, "ਪਹਿਲੀ ਗੱਲ, ਤੈਨੂੰ ਮੌਤ ਨਹੀਂ ਆਏਗੀ। ਦੂਜੀ ਗੱਲ, ਇਹ ਦੁੱਧ ਵੀ ਖਰਾਬ ਨਹੀਂ ਹੋਵੇਗਾ। ਇਸ ਨੂੰ ਜ਼ਮੀਨ ਵਿੱਚ ਇੱਕ ਗੱਡਾ ਬਣਾ ਕੇ ਦੱਬ ਦੇ। ਮੇਰੇ ਛੇਵੇਂ ਰੂਪ ਵਿੱਚ ਆਉਣ ਤੱਕ ਇਹ ਸੁਰੱਖਿਅਤ ਰਹੇਗਾ।" budhan shah ਨੇ ਗੁਰੂ ਜੀ ਦੇ ਆਦੇਸ਼ ਅਨੁਸਾਰ ਦੁੱਧ ਨੂੰ ਜ਼ਮੀਨ ਵਿੱਚ ਦਬਾ ਦਿੱਤਾ। ਉਹ ਸ਼ਰਧਾ ਨਾਲ ਹੱਥ ਜੋੜ ਕੇ ਕਹਿੰਦਾ ਹੈ, "ਗੁਰੂ ਜੀ, ਤੁਸੀਂ ਸੱਚੇ ਦਰਬਾਰ ਦੇ ਬਾਦਸ਼ਾਹ ਹੋ।" ਸਦੀਆਂ ਬਾਅਦ ਗੁਰੂ ਨਾਨਕ ਦੇਵ ਜੀ ਆਪਣੇ ਛੇਵੇਂ ਸਰੂਪ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਵਿੱਚ ਪ੍ਰਗਟ ਹੋਏ ਤਾਂ ਉਹ ਖੁਦ budhan shah ਦੇ ਡੇਰੇ ਤੇ ਪਹੁੰਚੇ। ਉਹਨਾਂ ਮੁਸਕਰਾਉਂਦੇ ਹੋਏ ਕਿਹਾ, "budhan shah, ਤੇਰਾ ਇੰਤਜ਼ਾਰ ਬਹੁਤ ਲੰਮਾ ਹੋ ਗਿਆ। ਹੁਣ ਜਾ, ਉਹ ਦੁੱਧ ਲੈ ਕੇ ਆ ਜੋ ਤੂੰ ਮੇਰੇ ਲਈ ਦਬਾਇਆ ਸੀ।" budhan shah ਨੇ ਜ਼ਮੀਨ ਖੋਦੀ ਤਾਂ ਦੁੱਧ ਉਵੇਂ ਹੀ ਸੀ ਜਿਵੇਂ ਸਦੀਆਂ ਪਹਿਲਾਂ ਦਬਾਇਆ ਗਿਆ ਸੀ, ਤਾਜ਼ਾ ਅਤੇ ਨਿਰਮਲ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਦੁੱਧ ਗ੍ਰਹਿਣ ਕੀਤਾ ਅਤੇ ਕਹਿਣ ਲੱਗੇ, "ਮੰਗ budhan shah, ਹੁਣ ਕੀ ਮੰਗਦਾ ਹੈ?" budhan shah ਦੀਆਂ ਅੱਖਾਂ ਭਰ ਆਈਆਂ। ਉਹ ਸਿਰ ਝੁਕਾ ਕੇ ਕਹਿੰਦਾ ਹੈ, "ਗੁਰੂ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਤੁਸੀਂ ਹੀ ਮੇਰੇ ਪ੍ਰਭੂ ਹੋ। ਜਦ ਵੀ ਮੈਂ ਤੁਹਾਡੀ ਯਾਦ ਕਰਦਾ ਹਾਂ, ਉੱਪਰ ਵੀ ਤੁਸੀਂ ਹੀ ਦਿਖਦੇ ਹੋ, ਹੇਠਾਂ ਵੀ ਤੁਸੀਂ ਹੀ। ਮੇਰਾ ਸਿਰਫ ਇੱਕ ਹੀ ਅਰਮਾਨ ਹੈ, ਮੈਨੂੰ ਆਪਣੇ ਚਰਨਾਂ ਵਿੱਚ ਸਥਾਨ ਦੇ ਦਿਓ।" ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਅਤੇ ਕਹਿਣ ਲੱਗੇ, "budhan shah, ਤੂੰ ਸਦਾ ਮੇਰੇ ਨਾਲ ਰਹੇਗਾ। ਤੇਰੀ ਭਗਤੀ ਅਮਰ ਰਹੇਗੀ।" ਦੋਸਤੋ, ਇਸ ਪਵਿੱਤਰ ਸਾਖੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਗੁਰੂ ਤੇ ਅਟੁੱਟ ਵਿਸ਼ਵਾਸ ਹੀ ਸੱਚੀ ਭਗਤੀ ਹੈ। ਗੁਰੂ ਦੀ ਰਜ਼ਾ ਵਿੱਚ ਰਹਿਣਾ ਹੀ ਜੀਵਨ ਦਾ ਸਭ ਤੋਂ ਵੱਡਾ ਵਰਦਾਨ ਹੈ। ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਨੂੰ ਪਿਆਰ ਨਾਲ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। Waheguru Ji Ka Khalsa, ਸ੍ਰੀ Waheguru Ji Ki Fateh.